ਮੇਰਾ ਨਾਮ ਨਿਰਮਲ ਕੁਮਾਰ ਵਰਮਾ ਹੈ।
ਹਾਂਜੀ।
ਸਵੇਰੇ ਸਾਢੇ ਕੁ ਅੱਠ ਵਜੇ ਮੇਡ ਨੇ ਦਰਵਾਜ਼ਾ ਖੋਲ੍ਹਿਆ।
ਠੀਕ ਹੈ ਜੀ।
ਨਰਸ ਨੇ ਆਉਣਾ ਸੀ ਮੇਰੇ ਪੈਰ 'ਚ ਪੱਟੀ ਕਰਨ ਵਾਸਤੇ।
ਠੀਕ ਹੈ ਜੀ।
ਤੇ ਤਿੰਨ ਚਾਰ ਬੰਦੇ, ਤਿੰਨ ਬੰਦੇ ਆ ਗਏ, ਕਹਿੰਦੇ ਸਪਰੇਅ ਕਰਨਾ। ਉਹਨੂੰ ਕੁੜੀ ਨੂੰ ਛੋਟੀ ਹੈ, ਪਤਾ ਨਹੀਂ ਸੀ। ਅਸੀਂ ਕਿਹਾ ਅਸੀਂ ਕੋਈ ਸਪਰੇਅ ਨਹੀਂ ਕਰਾਉਣਾ। ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀ, ਮੂੰਹ ਦੇ ਪਟਕੇ ਬੰਨੇ ਸੀ। ਆ ਕੇ ਕਹਿੰਦੇ ਮੋਬਾਈਲ ਦੇ ਦਿਓ, ਫਿਰ ਕਹਿੰਦੇ ਦਸ ਲੱਖ ਕੈਸ਼ ਦੇ ਦਿਓ। ਮੈਂ ਕਿਹਾ ਦਸ ਲੱਖ ਤਾਂ ਹੈ ਨਹੀਂ, ਲੱਖ ਹੈਗਾ। ਅਸੀਂ ਬਜ਼ੁਰਗ ਬੰਦੇ ਆ, ਸਾਨੂੰ ਮਾਫ ਕਰੋ, ਲੱਖ ਰੁਪਇਆ ਹੈਗਾ ਉਹ ਲੈ ਜਾਓ।
ਅੱਛਾ ਜੀ।
ਲੱਖ ਲੈ ਕੇ ਕਹਿੰਦੇ ਲੱਖ ਨਾਲ ਤਾਂ ਨਹੀਂ ਅਸੀਂ ਜਾਂਦੇ, ਬੈਂਕ 'ਚ ਚੈੱਕ ਚੁੱਕ ਦੇ ਦਿਓ। ਮੈਂ ਕਿਹਾ ਬੈਂਕ 'ਚ ਹੈਗਾ ਪੰਜ ਕੁ ਲੱਖ ਹੋਊਗਾ। ਕਦੇ ਪੰਜ ਲੱਖ ਦਾ ਚੈੱਕ ਦੇ ਦਿਓ। ਉਹਨਾਂ ਨੂੰ ਦੇਤਾ। ਤਲਵਾਰਾਂ ਡ- ਦਿਖਾ ਕੇ ਡਰਾਉਂਦੇ ਸੀ ਵੀ ਮਾਰ ਦਿਆਂਗੇ, ਆਹ ਕਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ ਹੈ। ਅਸੀਂ ਕਿਹਾ ਕੋਈ ਗਲਤੀ ਤਾਂ ਕੀਤੀ ਨਹੀਂ, ਤੁਸੀਂ ਕੋਈ ਦੱਸੋ ਕੋਈ ਗਲਤੀ ਕੀਤੀ ਹੈ ਤਾਂ ਬਸ ਸਾਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ। ਇੱਕ ਕੋਲ ਪਿਸਟਲ ਸੀ, ਤਿੰਨ ਬੰਦੇ ਸੀ, ਬਾਕੀਆਂ ਕੋਲ ਦੋ ਦੋ ਤਲਵਾਰਾਂ ਸੀ, ਮੂੰਹ ਤੇ ਪਟਕੇ ਬੰਨੇ ਹੋਏ ਸੀ।
ਕਿੰਨੇ ਜਾਣੇ ਸੀਗੇ ਜੀ?
ਅੰਦਰ ਤਾਂ ਤਿੰਨ ਜਣੇ ਆਏ ਆ, ਬਾਹਰ ਦਾ ਪਤਾ ਨਹੀਂ।
ਠੀਕ ਹੈ ਜੀ।
ਕਾਰ 'ਚ ਆਏ ਸੀ।
ਅੱਛਾ ਜੀ।
ਦਰਵਾਜ਼ਾ ਖੋਲ੍ਹਿਆ, ਨਾਲ ਦੀ ਨਾਲ ਅੰਦਰ ਆ ਗਏ।
ਕਿੰਨਾ ਟਾਈਮ ਰਹੇ ਜੀ ਤੁਹਾਡੇ ਕੋਲ ਇੱਥੇ?
ਪੰਦਰਾਂ ਵੀਹ ਮਿੰਟ ਤਾਂ ਰਹੇ ਹੋਣੇ।
ਠੀਕ ਹੈ ਜੀ। ਤੇ ਉਦੋਂ ਪਰਿਵਾਰ ਦੇ ਕੌਣ ਕੌਣ ਮੌਜੂਦ ਸੀ?
ਅਸੀਂ ਦੋ ਜਣੇ ਰਹਿੰਦੇ ਹਾਂ, ਮੀਆਂ ਬੀਬੀ, ਇੱਕ ਮੇਡ ਨੌਕਰਾਨੀ ਰਹਿੰਦੀ ਹੈ ਬਸ।
ਠੀਕ ਹੈ ਜੀ। ਬੱਚੇ ਬਾਹਰ ਰਹਿੰਦੇ ਆ ਜੀ?
ਬੱਚੇ ਬਾਹਰ ਰਹਿੰਦੇ ਆ।
ਅੱਛਾ ਜੀ।
ਨਰਸ ਨੇ ਆਉਣਾ ਹੁੰਦਾ ਨੌ ਵਜੇ, ਮੇਰੇ ਪੈਰ 'ਚ ਚੋਟ ਲੱਗੀ, ਪੱਟੀ ਕਰਨ ਵਾਸਤੇ ਆਉਣਾ।
ਇੱਕ ਲੱਖ ਰੁਪਏ ਲੈ ਕੇ ਚੈੱਕ ਵੀ ਭਰ ਕੇ ਦਿੱਤਾ ਤੁਸੀਂ ਕੁਛ?
ਹੈ ਜੀ।
ਚੈੱਕ ਖਾਲੀ ਲੈ ਕੇ ਗਿਆ ਜਾਂ ਭਰ ਕੇ ਦਿੱਤਾ ਤੁਸੀਂ ਨੇ?
ਉਹਦੇ ਤੇ ਅਮਾਉਂਟ ਭਰੀ ਹੈ, ਨਾ ਕੋਈ ਨਹੀਂ ਭਰਿਆ।
ਠੀਕ ਹੈ ਜੀ।
ਸਾਈਨ ਕਰਕੇ ਦਿੱਤੇ ਆ, ਕੋਈ ਡੇਟ ਨਹੀਂ ਪਾਈ।
ਠੀਕ ਹੈ ਜੀ। ਕਿੰਨੀ ਅਮਾਉਂਟ ਭਰੀ ਹੈ ਜੀ?
ਪੰਜ ਲੱਖ ਭਰਿਆ ਜੀ।
ਠੀਕ ਹੈ। ਕੀ ਮੰਗ ਕਰਦੇ ਹੋ?
ਲੱਖ ਕੈਸ਼ ਲੈ
ਉਹ ਕਹਿੰਦੇ ਦਸ ਭਰੋ, ਮੈਂ ਕਿਹਾ ਦਸ ਹੈ ਹੀ ਨਹੀਂ ਬੈਲੈਂਸ, ਫਿਰ ਫਾਇਦਾ ਕੀ ਤੁਹਾਨੂੰ?
ਕੀ ਕੀ ਮੰਗ ਕਰਦੇ ਹੋ ਜੀ?
ਹੈ?
ਕੀ ਮੰਗ ਕਰਦੇ ਹੋਗੇ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਪੁਲਿਸ ਕਾਰਵਾਈ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਵੀ ਇਹ ਜੀ ਵਾਰਦਾਤ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਕਿਉਂਕਿ
ਕੁਝ ਹੋਰ ਵੀ ਸਮਾਨ ਲੈ ਗਈ ਹੈ ਕੈਸ਼ ਤੋਂ ਇਲਾਵਾ ਕੋਈ ਸਮਾਨ ਹੋਰ?
ਵੀ ਅਸੀਂ ਜਦੋਂ ਬੈਗ ਖੋਲ੍ਹਿਆ, ਉਹਦੇ 'ਚ ਲੱਖ ਰੁਪਇਆ ਹੈਗਾ ਅਲੱਗ ਪਿਆ ਸੀ, ਉਹ ਦੇਤਾ।
ਠੀਕ ਹੈ।
ਫਿਰ ਕਹਿੰਦੇ ਦਿਖਾਓ। ਉਹ ਜਿਊਲਰੀ, ਅਸੀਂ ਕਿਹਾ ਜਿਊਲਰੀ ਹੈ ਨਹੀਂ।
ਕੋਈ ਜੇਵਰਾਤ? ਅੱਛਾ ਜੀ।
ਅੱਛਾ, ਇੱਕ ਲਿਫਾਫੇ 'ਚ ਪੰਜ ਸੱਤ ਹਜ਼ਾਰ ਹੋਰ ਹੈਗਾ ਸੀ, ਦਸ ਹਜ਼ਾਰ ਹੋਊਗਾ, ਉਹ ਵੀ ਚੱਕ ਕੇ ਲੈ ਗਏ ਸੀ। ਲੈ ਜਾਓ ਭਾਈ, ਹੋਰ ਕੀ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਇਹ ਵਰਮਾ ਜੀ ਦੇ ਦੱਸਣ ਮੁਤਾਬਕ ਤਕਰੀਬਨ ਸਾਢੇ ਅੱਠ ਦਾ ਟਾਈਮ ਸੀ ਤੇ ਉਦੋਂ ਬੰਦੇ ਤਿੰਨ ਇਹਨਾਂ ਦੇ ਘਰੇ ਕਾਰ ਚੋਂ ਉਤਰ ਕੇ ਐਂਟਰ ਹੋਏ ਆ। ਉਹ ਕੁੜੀ ਕੰਮ ਵਾਲੀ ਦੱਸਦੀ ਆ ਵੀ ਕਹਿੰਦੇ ਆ ਵੀ ਸਪਰੇਅ ਕਰਨ ਵਾਲੇ ਆਏ ਆ ਬਾਊ ਜੀ। ਉਹ ਕਹਿੰਦਾ ਵੀ ਆਪਾਂ ਤਾਂ ਕੋਈ ਸਪਰੇਅ ਨਹੀਂ ਕਰਾਉਣੀ। ਉਹ ਅੰਦਰ ਚਲੇ ਗਏ। ਅੰਦਰ ਜਾ ਕੇ ਉਹਨਾਂ ਕੋਲੇ ਇੱਕ ਰਿਵਾਲਵਰ ਦੱਸਦੇ ਆ ਬਾਊ ਜੀ ਤੇ ਦੋ ਕਹਿੰਦੇ ਕਿਰਪਾਨਾਂ ਸੀ ਉਹਨਾਂ ਨੇ। ਕਹਿੰਦੇ ਸਾਥੋਂ ਪੈਸੇ ਮੰਗੇ ਦਸ ਲੱਖ ਰੁਪਏ, ਉਹ ਕਹਿੰਦੇ ਪੈਸੇ ਤਾਂ ਹੈ ਨਹੀਂ ਦਸ ਲੱਖ ਤਾਂ। ਕਹਿੰਦੇ ਕੱਢੋ ਫਿਰ ਜਿੰਨੇ ਹੈਗੇ, ਲੱਖ ਰੁਪਈਆ ਕਹਿੰਦੇ ਲੈ ਗਏ, ਪੰਜ ਲੱਖ ਦਾ ਇੱਕ ਚੈੱਕ ਸਾਈਨ ਕਰਾ ਕੇ ਲੈ ਗਏ।
ਕਿਵੇਂ ਦੇਖਦੇ ਹੋ ਪੌਸ਼ ਇਲਾਕੇ 'ਚ ਇਹ ਘਟਨਾ ਵਾਪਰੀ ਹੈ, ਜਿਵੇਂ ਬਜ਼ੁਰਗ ਜੋੜਾ ਇਕੱਲਾ ਰਹਿੰਦਾ?
ਹੈਰਾਨੀ ਦੀ ਗੱਲ ਆ ਜੀ, ਦੇਖੋ ਲਾਅ ਐਂਡ ਆਰਡਰ ਕਿੱਧਰ ਨੂੰ ਗਿਆ ਹਨਾ। ਸਾਰੀਆਂ ਚੀਜ਼ਾਂ ਤੇ ਧਿਆਨ ਦੇਣਾ ਹੀ ਬਣਦਾ ਸਰਕਾਰ ਨੂੰ।
ਬਿਲਕੁਲ।
ਟੋਟਲ ਬੰਦੇ ਕਿੰਨੇ ਸੀ ਜੀ ਦੱਸਦੇ ਨੇ?
ਤਿੰਨ ਦੱਸਦੇ ਆ ਜੀ ਅੰਦਰ ਜਿਹੜੇ ਆਏ ਆ, ਅਸੀਂ ਤਾਂ ਬਾਅਦ ਚ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਸਾਢੇ ਕੁ ਅੱਠ ਵਜੇ ਦੱਸਦੇ ਆ ਜੀ, ਸਾਢੇ ਕੁ ਅੱਠ, ਅੱਠ ਪੈਂਤੀ ਤੇ।
ਜਿਸ ਤਰ੍ਹਾਂ ਇਹਨਾਂ ਨੂੰ ਬੰਧਕ ਬਣਾਇਆ ਗਿਆ ਹੈ, ਕੀ ਲੱਗਦਾ ਤੁਹਾਨੂੰ ਮੁੱਢਲੇ ਹਾਲਾਤਾਂ ਤੋਂ ਕਿਸ ਤਰ੍ਹਾਂ ਦਾ ਜਿਹੜਾ ਹੈ?
ਇਹ ਤਾਂ ਜੀ ਹੁਣ ਪੁਲਿਸ ਦੱਸੂਗੀ। ਦੇਖੋ ਇਹਦੇ ਚ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਆਪ ਤੁਹਾਡੇ ਵਰਗੇ ਆ, ਅਸੀਂ ਤਾਂ ਆਪ ਇੱਥੇ ਹਾਲਾਤ ਸੁਣੇ ਆ, ਦੇਖਿਆ।
ਠੀਕ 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 ਠੀਕ
ਉਹ ਕਰ ਰਹੇ ਆ ਜੀ, ਖੰਗਾਲ ਰਹੇ ਨੇ, ਪੁਲਿਸ ਦੇਖ ਰਹੀ ਆਈ ਹੋਈ ਹੈ, ਸੀ ਆਈ ਵਨ ਟੂ ਤੇ ਐਸਪੀ ਸਾਹਿਬ ਆ ਕੇ ਗਏ ਆ ਇੱਥੇ।
ਠੀਕ ਹੈ।
ਹਾਂਜੀ, ਸਾਰਾ ਕੁਝ ਕਰ ਰਹੇ ਨੇ, ਪੁਲਿਸ ਕਰ ਰਹੀ ਆ ਆਪਦੀ ਕੰਮ।
ਠੀਕ ਹੈ।
ਕਹਿੰਦੇ ਆ ਜਲਦੀ ਜਲਦੀ ਅਸੀਂ ਸੋਲਵ ਕਰ ਲਾਂਗੇ।
ਆਂਢ ਗੁਆਂਢ ਕੁਝ ਦੱਸਦਾ?
ਨਹੀਂ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ, ਕਿਸੇ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਲੱਗਿਆ।
Thank.
ਹਾਂਜੀ।
ਹਾਂਜੀ, ਅੱਜ ਸਾਨੂੰ ਇੰਟੀਮੇਸ਼ਨ ਆਈ ਸੀ ਤੇ ਥਾਣਾ ਸਿਵਲ ਲਾਈਨ ਦਾ ਏਰੀਆ ਫੇਸ ਵਨ ਦੇ ਵਿੱਚ ਅ, ਤਿੰਨ ਵਿਅਕਤੀ ਸੀ ਜਿਨ੍ਹਾਂ ਦੇ ਫੇਸ ਜਿਹੜੇ ਅ, ਢਕੇ ਹੋਏ ਸੀ। ਇਹ ਗੱਡੀ ਤੇ ਆਏ ਤੇ ਘਰ ਦੇ ਅੰਦਰ ਦਾਖਲ ਹੋ ਕੇ ਅ, ਕਰੀਬ ਇੱਕ ਲੱਖ ਰੁਪਇਆ, ਜਿਵੇਂ ਘਰ ਵਾਲੇ ਦੱਸ ਰਹੇ ਨੇ, ਉਹ ਖੋਹ ਕਰਕੇ ਲੈ ਕੇ ਗਏ ਨੇ ਜੀ। ਬਾਕੀ ਅਸੀਂ ਮੌਕੇ ਤੇ ਪਹੁੰਚੇ ਹਾਂ, ਅਸੀਂ ਇਹ, ਅ, ਇਹਦੀ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਜੀ ਤੇ ਇਹਦੇ ਇਹਦੇ ਵਿੱਚ ਬਕਾਇਦਾ ਜਿਹੜੀ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ।
ਪਰਿਵਾਰ ਚ ਕੌਣ ਕੌਣ ਮੌਜੂਦ ਸੀ ਜੀ? ਕੋਈ ਚੈੱਕ ਦੀ ਵੀ ਗੱਲ ਚੱਲ ਰਹੀ।
ਆ ਦੇਖੋ, ਪਰਿਵਾਰ ਦੇ ਵਿੱਚ ਇਹਨਾਂ ਦੇ ਅ, ਇੱਥੇ ਲੇਡੀਜ਼ ਨੇ, ਇਹਨਾਂ ਦੇ ਹਸਬੈਂਡ ਨੇ ਜਾਂ ਇੱਕ ਇਹਨਾਂ ਦੀ ਮੇਡ ਜਿਹੜੇ ਕੰਮ ਕਰਦੇ ਨੇ, ਉਹ ਉਸ ਟਾਈਮ ਜਿਹੜਾ ਅ, ਘਰ ਦੇ ਵਿੱਚ ਪ੍ਰੈਜ਼ੈਂਟ ਸੀ। ਬਾਕੀ ਚੈੱਕ ਬਾਰੇ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਇਹਨਾਂ ਤੋਂ।
ਵੈਪਨ ਦੇ ਜ਼ੋਰ ਤੇ ਚੈੱਕ ਭਰਵਾ ਕੇ ਲੈ ਗਿਆ ਬਕਾਇਦਾ, ਪੰਜ ਲੱਖ ਦੀ ਅਮਾਉਂਟ ਦੱਸ ਰਹੇ।
ਆ ਦੇਖੋ, ਇਹਨਾਂ ਦੇ ਦੱਸਣ ਦੇ ਮੁਤਾਬਕ ਅ, ਤਲਵਾਰਾਂ ਤਾਂ ਇਹ ਦੱਸ ਰਹੇ ਨੇ, ਬਾਕੀ ਉਹ ਇੱਕ ਰਿਵਾਲਵਰ ਦਾ ਵੀ ਕੋਈ ਜ਼ਿਕਰ ਆਇਆ, ਉਹ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਜੀ। ਨਹੀਂ, ਡਿਮਾਂਡ ਬਾਰੇ ਅਜੇ ਇਹਨਾਂ ਨੇ ਸਾਨੂੰ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ ਗੀ। ਦੇਖੋ, ਸਾਨੂੰ ਅ, ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਜਿਹੜੀ ਇਹ ਇੰਟੀਮੇਸ਼ਨ ਮਿਲੀ ਸੀ। ਦੇਖੋ, ਜਿਸ ਤਰ੍ਹਾਂ ਇਹ, ਅ, ਅਸੀਂ ਸੀਸੀਟੀਵੀ ਫੁਟੇਜ ਦੇਖੀਏ, ਕੋਈ ਪਹਿਲਾਂ ਨੋਨ ਬੰਦੇ ਹੀ ਕੋਈ ਲੱਗ ਰਹੇ ਨੇ। ਇਸ ਤਰ੍ਹਾਂ ਸਾਡੀ ਵੈਸੇ ਵੀ ਕਾਫੀ ਸਿਕਿਉਰਿਟੀ ਜਿਹੜੀ ਹੈ ਜਾਂ ਪੀਸੀਆਰ ਵਗੈਰਾ ਇਸ ਏਰੀਏ ਦੇ ਵਿੱਚ ਹੁੰਦੀ ਹੈ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ, ਜਲਦੀ ਜਿਹੜਾ ਦੋਸ਼ੀਆਂ ਨੂੰ ਫੜ ਕੇ ਜਿਹੜਾ। ਇਹ ਦੇਖੋ, ਇਹ ਗੱਡੀ ਇਹਨਾਂ ਇਹਨਾਂ ਦੇ ਮੁਤਾਬਕ ਗੱਡੀ ਹੈ ਜੋ ਦੱਸਿਆ ਇਹਨਾਂ ਨੇ ਇਹ ਗੱਡੀ। ਬਾਕੀ ਅਸੀਂ ਸੀਸੀਟੀਵੀ ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਬਾਕੀ ਜਲਦੀ ਕਲੀਅਰ ਕਰ ਦਿਆਂਗੇ ਜੀ।